ਧਾਰਮਿਕ ਸਥਾਨਾਂ ਤੇ ਹੋ ਰਹੀਆਂ ਬੇਅਦਬੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਸ਼ਰਾਰਤੀ ਅਨਸਰਾਂ ਵੱਲੋਂ ਕਿਸੇ ਨਾ ਕਿਸੇ ਮੰਤਵ ਲਈ ਧਾਰਮਿਕ ਸਥਾਨਾਂ ਤੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ। ਹੁਣ TARNTARN ਤੋਂ ਵੀ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਜ਼ਿਲ੍ਹਾ ਮਹਿੰਦੀਪੁਰ ਵਿੱਚ ਬੀਤੀ ਰਾਤ ਨੂੰ ਗੁਰਦੁਆਰਾ ਸਾਹਿਬ ਅੰਦਰੋਂ ਸੁਰਜੀਤ ਸਿੰਘ ਨਾਂ ਦੇ ਵਿਅਕਤੀ ਨੇ ਨੌ Gutka Sahib ਚੋਰੀ ਕਰ ਲਏ। Gutka Sahib ਦੀ ਹੋਈ ਬੇਅਦਬੀ ਦਾ ਪਤਾ ਉਸ ਵੇਲੇ ਲੱਗਿਆ ਜਦੋਂ ਗੁਰਦੁਆਰਾ ਸਾਹਿਬ ਦੇ ਪਾਠੀ ਨੂੰ Gutka Sahib ਜੀ ਦੀ ਗਿਣਤੀ ਘੱਟ ਲੱਗੀ, ਜਿਸ ਤੋਂ ਬਾਅਦ ਸੀਸੀਟੀਵੀ ਫੁਟੇਜ ਰਾਹੀਂ ਇਸ ਚੋਰੀ ਦਾ ਖੁਲਾਸਾ ਹੋਇਆ।
ਇੱਥੇ ਜੀ ਆਪਣਾ ਬੁੱਧਵਾਰ ਵਾਲੇ ਦਿਨ ਸਵੇਰ ਵੇਲੇ ਅਸੀਂ ਆਏ ਹਾਂ ਤੇ ਨਿਤਨੇਮ ਜਿਸ ਤਰ੍ਹਾਂ ਕਰੀਦਾ ਸਾਰੇ ਦਿਨ ਦੀ ਜੋ ਦਿਨਚਰਿਆ, ਅਸੀਂ ਸ਼ਾਮ ਨੂੰ ਚਲੇ ਗਏ ਹਾਂ। ਫਿਰ ਉਸ ਤੋਂ ਬਾਅਦ ਦੇ ਵਿੱਚ ਬਾਬਾ ਜੀ ਨੇ ਮੈਨੂੰ ਪੁੱਛਿਆ ਕਿ ਬਾਬਾ ਜੀ, ਤੁਹਾਥੋਂ ਪ੍ਰਧਾਨ ਜੀ ਕੋਈ ਗੁਟਕੇ ਤਾਂ ਨਹੀਂ ਲੈ ਕੇ ਗਿਆ? ਮੈਂ ਉਹਨਾਂ ਨੂੰ ਇਹ ਗੱਲ ਕਹੀ ਵੀ ਇੱਥੇ ਬੱਚੇ ਸੰਥਿਆ ਲੈਣ ਆਉਂਦੇ ਆ, ਦੋ ਟਾਈਮ ਤੇ ਆਉਂਦੇ ਆ, ਚਾਰ ਤੋਂ ਲੈ ਕੇ ਤੇ ਛੇ ਵਜੇ ਤੱਕ, ਫਿਰ ਸੱਤ ਤੋਂ ਨੌ ਤੱਕ, ਤੇ ਉਹਨਾਂ 'ਚੋਂ ਹੋ ਸਕਦਾ ਕੋਈ ਲੈ ਕੇ ਗਿਆ ਹੋਵੇ। ਪਰ ਇੱਕ ਬੱਚਾ ਹੀ ਸਾਥੋਂ ਮੰਗ ਕੇ ਗੁਟਕੇ ਲੱਗਿਆ, ਬਾਕੀ ਨਹੀਂ। ਤੇ ਬਾਕੀ ਜਿੰਨੇ ਗੁਟਕੇ ਪਏ ਸੀ ਸਾਰੇ ਦੇ ਸਾਰੇ ਉੱਥੋਂ ਗਾਇਬ ਸਨ। ਤੇ ਬਾਕੀ ਗੁਟਕੇ ਤਕਰੀਬਨ ਬਾਰਾਂ ਕੁ ਗੁਟਕੇ ਸਨ, ਦਸ ਬਾਰਾਂ, ਜਿਹਦੇ ਚੋਂ ਨੌ ਬਰਾਮਦ ਹੋਏ ਨੇ, ਉਹਦੇ ਘਰੋਂ ਬਰਾਮਦ ਹੋਏ ਨੇ।
ਕਿੰਨੇ ਗੁਟਕੇ ਸੀ ਬਾਬਾ ਕੋਲ?
ਤੇ ਫਿਰ ਅਸਾਂ ਸ਼ੱਕ ਦੇ ਵਿੱਚ ਇਹ ਗੱਲ ਵੇਖੀ ਪਈ ਜਦੋਂ ਗੁਟਕੇ ਲੈ ਕੇ ਕੋਈ ਨਹੀਂ ਗਿਆ, ਇੱਕ ਨੂੰ ਹੀ ਅਸਾਂ ਦਿੱਤਾ ਆਪਦੇ ਹੱਥੀਂ, ਤੇ ਗੁਟਕੇ ਦੇਖੀਏ ਕਿ ਫਿਰ ਇਹ ਸੀ ਟੀ ਕੈਮਰੇ ਦੇ ਉੱਤੇ ਆਣ ਕੇ ਅਸਾਂ ਦੇਖਿਆ, ਫਿਰ ਇਹ ਬੰਦਾ ਜਿਹੜਾ ਸਰਜੀਤ ਸਿੰਘ, ਇਹਦਾ ਆਪਣਾ ਦਰਸ਼ਨ ਸਿੰਘ ਦਾ ਸੁਪੁੱਤਰ।
ਜਿਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੇ Gutka Sahib ਜੀ ਦੀ ਚੋਰੀ ਦੇ ਮਾਮਲੇ ਦੀ ਸ਼ਿਕਾਇਤ ਕੀਤੀ ਤੇ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਆਰੋਪੀ ਦੇ ਨਾਲ Gutka Sahib ਵੀ ਬਰਾਮਦ ਕਰ ਲਏ ਨੇ।
ਪਿੰਡ ਦਾ ਸੀਗਾ ਬੰਦਾ ਸਰਜੀਤ ਸਿੰਘ ਪੁੱਤਰ ਦਰਸ਼ਨ ਸਿੰਘ, ਜੱਟ ਵਾਸੀ ਮਹਿੰਦੀਪੁਰੀ, ਉਹਨੂੰ ਆਪਾਂ ਅਰੈਸਟ ਕਰ ਲਿਆ ਤੇ ਜਿਹੜੇ ਗੁਰਦੁਆਰਾ ਸਾਹਿਬ ਤੋਂ ਇਹਨੇ Gutka Sahib ਤੇ ਚੋਰੀ ਨਿਰਾਦਰ ਕਰਕੇ ਚੋਰੀ ਕੀਤੇ ਸਨ, ਉਹ ਵੀ ਇਹਦੇ ਕੋਲ ਬਰਾਮਦ ਕਰ ਲਏ ਨੇ। ਤੇ ਨੌ Gutka Sahib ਸੀ ਉਹਦੇ ਕੋਲ।
ਕਿੰਨੇ ਨੇ Gutka Sahib ਸਰ? ਕੁਝ ਹੋਇਆ ਜੀ ਮੁਕੱਦਮਾ ਦਰਜ?
ਮੁਕੱਦਮਾ ਨੰਬਰ ਸੱਤ ਆਪਣਾ ਅੱਠ ਅੰਡਰ ਸੈਕਸ਼ਨ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਤੇ ਦੋ ਸੌ ਪਚਾਨਵੇਂ ਆਈ ਪੀ ਸੀ ਦਾ ਜਿਹੜਾ ਕਾਰਵਾਈ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ।
ਖੈਰ, ਇਸ ਮਾਮਲੇ 'ਚ ਗੁਰਦੁਆਰਾ ਸਾਹਿਬ ਦੇ ਪ੍ਰਸ਼ਾਸਨ ਵੱਲੋਂ ਹੁਸ਼ਿਆਰੀ ਦੇ ਨਾਲ ਵਕਤ ਰਹਿੰਦਿਆਂ ਹੀ ਕੋਈ ਵੱਡੀ ਬੇਅਦਬੀ ਹੋਣ ਤੋਂ ਰੋਕ ਲਿਆ ਗਿਆ ਹੈ। TARNTARN ਤੋਂ ਜਸਵੀਰ ਸਿੰਘ ਲੱਡੂ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।